Punjab 'ਚ ਦਲ ਬਦਲੂਆਂ ਦਾ ਮੌਸਮ ਦੇਖਣ ਨੂੰ ਮਿਲ ਰਿਹਾ ਹੈ। ਟਿਕਟਾਂ ਨੂੰ ਲੈ ਕੇ ਮਾਰਾਮਾਰੀ ਮਚੀ ਹੋਈ ਹੈ, ਖਿੱਚਧੂਹ ਦੇਖਣ ਨੂੰ ਮਿਲ ਰਹੀ ਹੈ ਤੇ ਵੱਡੀ ਖਬਰ ਹੁਸ਼ਿਆਰਪੁਰ ਤੋਂ ਆ ਰਹੀ ਹੈ, ਕਿਉਂਕਿ ਬੀਜੇਪੀ ਲੀਡਰ vijay sampla ਨਾਰਾਜ਼ ਨੇ, ਕਿਉਂਕਿ ਇਹਨਾਂ ਨੂੰ ਪਾਰਟੀ ਨੇ ਉਮੀਦਵਾਰ ਨਹੀਂ ਬਣਾਇਆ, ਸਗੋਂ ਹੁਸ਼ਿਆਰਪੁਰ ਤੋਂ ਮੌਜੂਦਾ ਸਾਂਸਦ ਸੋਮ ਪ੍ਰਕਾਸ਼ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦੇ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਜਾਣਕਾਰੀ ਇਹ ਆ ਰਹੀ ਹੈ ਕਿ vijay sampla party ਬਦਲ ਸਕਦੇ ਨੇ। ਇਸ ਖਬਰ 'ਚ ਕਿੰਨੀ ਸੱਚਾਈ ਹੈ ਜਾਂ ਹੋਰ ਕੀ ਕੁਝ ਚਰਚਾਵਾਂ ਚੱਲ ਰਹੀਆਂ ਨੇ, ਮੇਰੇ ਨਾਲ ਗੱਲਬਾਤ ਕਰਨ ਲਈ ਹੁਸ਼ਿਆਰਪੁਰ ਤੋਂ ਮੇਰੇ ਸਹਿਯੋਗੀ ਸੁਨੀਲ ਲਾਖਾ ਜੀ ਮੌਜੂਦ ਨੇ। ਸੁਨੀਲ ਜੀ, ਕੀ ਕੁਝ ਜਾਣਕਾਰੀ ਮਿਲ ਰਹੀ ਹੈ ਕਿ vijay sampla Hoshiarpur 'ਚ ਨੇ, ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ, ਕੀ ਕੁਝ ਚਰਚਾ ਚੱਲ ਰਹੀ ਹੈ, ਵਰਕਰ ਕੀ ਕਹਿ ਰਹੇ ਨੇ ਉਹਨਾਂ ਤੇ?
ਜੀ ਬਿਲਕੁਲ, ਜਿਹੜੀ ਇਹ ਜ਼ਬਰਦਸਤ ਧਮਾਕਾ ਪਹਿਲਾਂ ਵੀ ਹੁਸ਼ਿਆਰਪੁਰ ਦੀ ਰਾਜਨੀਤੀ ਦੇ ਵਿੱਚ ਹੋਇਆ ਹੈ, ਹੁਣ ਫਿਰ ਹੋਣ ਜਾ ਰਿਹਾ ਹੈ, ਕਿਉਂਕਿ ਜਿੱਦਾਂ ਹੀ ਪਹਿਲਾਂ ਕਾਂਗਰਸ ਦੇ ਜਿਹੜੇ ਉਮੀਦਵਾਰ ਸੀ ਰਾਜਕੁਮਾਰ ਜੀ ਨੇ ਧਮਾਕਾ ਕੀਤਾ, ਇਸੇ ਤਰ੍ਹਾਂ ਨਾਲ vijay sampla ਵੀ ਜਿਹੜੇ ਉਹ ਲੱਗ ਰਿਹਾ ਵੀ ਬੜੇ ਧਮਾਕਾ ਕਰਨ ਜਾ ਰਹੇ ਨੇ, ਕਿਉਂਕਿ ਜਿਹੜਾ ਕੱਲ ਬੀਜੇਪੀ ਨੇ ਉਮੀਦਵਾਰ ਉਤਾਰਿਆ ਹੈ ਉਹ ਸੋਮ ਪ੍ਰਕਾਸ਼ ਜੀ, ਜੋ ਕਿ ਇੱਥੋਂ ਮੌਜੂਦਾ ਸਾਂਸਦ ਨੇ ਔਰ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਬੀਜੇਪੀ ਨੇ ਜਿਹੜਾ ਉਮੀਦਵਾਰ ਦੇ ਤੌਰ ਤੇ ਉਹਨਾਂ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ। ਇਸ ਦੇ ਨਾਲ ਜਿਹੜੇ ਨੇ vijay sampla ਜੀ, ਜੋ ਕਿ ਸਾਬਕਾ ਹੁਸ਼ਿਆਰਪੁਰ ਤੋਂ ਸਾਂਸਦ ਅਤੇ ਕੈਬਨਿਟ ਮੰਤਰੀ Punjab, ਸੌਰੀ ਕੈਬਨਿਟ ਮੰਤਰੀ ਜਿਹੜੇ ਨੇ ਰਹਿ ਚੁੱਕੇ ਨੇ ਕੇਂਦਰ ਸਰਕਾਰ ਦੇ ਵਿੱਚ, ਉਹ ਨਾਰਾਜ਼ ਚੱਲ ਰਹੇ ਨੇ, ਕਿਉਂਕਿ ਪਿਛਲੀ ਵਾਰ ਵੀ ਉਹਨਾਂ ਤੇ ਜਿਹੜਾ ਪਾਰਟੀ ਨੇ ਵਿਸ਼ਵਾਸ ਨਹੀਂ ਜਤਾਇਆ ਸੀ ਔਰ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਸੀ। ਉਸ ਤੋਂ ਬਾਅਦ ਪਾਰਟੀ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਭਰੋਸਾ ਦਿੱਤਾ, ਕੋਈ ਅਹੁਦੇਦਾਰੀ ਦਾ ਭਰੋਸਾ ਦਿੱਤਾ ਤੇ ਉਹ ਹੌਲੀ ਹੌਲੀ ਸ਼ਾਂਤ ਹੋ ਗਏ ਸਨ। ਪਰ ਉਸ ਤੋਂ ਬਾਅਦ ਜਿਹੜਾ ਆ ਕਈ ਜਿੱਦਾਂ ਆਪਾਂ ਕਹਿ ਸਕਦੇ ਹਾਂ ਵਿਧਾਨ ਸਭਾ ਜਿਹੜੀਆਂ ਚੋਣਾਂ ਆਈਆਂ, ਉਹਦੇ ਵਿੱਚ ਵੀ ਉਹਦੇ ਪਰਿਵਾਰਕ ਮੈਂਬਰਾਂ ਨੂੰ, ਉਹਨਾਂ ਦੇ ਬੇਟੇ ਜਿਹੜੇ ਸਾਹਿਲ ਸਾਂਪਲਾ ਹੈ, ਉਹਨਾਂ ਦਾ ਵੀ ਨਾਮ ਕਾਫੀ ਚਰਚਾ ਦੇ ਵਿੱਚ ਸੀ। ਸ਼ਾਮ 84 ਤੋਂ ਐਜ਼ ਏ ਉਮੀਦਵਾਰ ਲਈ ਵੀ ਉਹਨਾਂ ਨੇ ਭਰਿਆ ਸੀ, ਉਦੋਂ ਵੀ ਨਹੀਂ ਹੋਇਆ। ਫਗਵਾੜਾ ਤੋਂ ਸੀਗਾ, ਫਗਵਾੜਾ ਤੋਂ ਵੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਟਿਕਟ ਦਾ ਜਿਹੜਾ ਪਾਰਟੀ ਨੇ ਅਨਾਉਂਸਮੈਂਟ ਨਹੀਂ ਕੀਤੀ। ਉਸ ਤੋਂ ਬਾਅਦ ਇਹ ਨਕੋਦਰ ਜਾਂ ਉਹ ਦੂਸਰੀ ਸਾਈਡ ਤੇ ਵੀ ਕਾਫੀ ਜਗ੍ਹਾ ਤੋਂ ਇਹਨਾਂ ਨੇ ਨਾਮ ਅਪਲਾਈ ਕੀਤੇ ਸੀ, ਕਿਸੇ ਜਗ੍ਹਾ ਤੇ ਵੀ ਇਹਨਾਂ ਤੇ ਪਾਰਟੀ ਨੇ ਭਰੋਸਾ ਨਹੀਂ ਜਤਾਇਆ, ਜਿਸ ਦੇ ਨਾਲ vijay sampla ਅਤੇ ਉਸ ਦੀ ਜਿਹੜੀ ਫੈਮਿਲੀ ਹੈ ਜਾਂ ਪਰਿਵਾਰਕ ਮੈਂਬਰ ਸਮਰਥਕ ਹਨ, ਕਾਫੀ ਜਿਹੜੀ ਹੈ ਉਹ ਨਿਰਾਸ਼ਾ ਦੇ ਵਿੱਚ ਹਨ। ਪਿਛਲੀ ਵਾਰ ਵੀ ਨਾਰਾਜ਼ ਹੋਏ ਸਨ, ਇਸ ਵਾਰ ਫਿਰ ਜਿਹੜਾ ਆ ਉਹਨਾਂ ਨੇ ਜਿਹੜਾ ਆਪਣੀ ਪੋਸਟ ਦੇ ਵਿੱਚ ਲਿਖ ਕੇ ਪਾਇਆ ਹੈ ਕਿ ਇੱਕ ਰਸਤਾ ਬੰਦ ਹੁੰਦਾ ਹੈ ਤੇ ਹੋਰ ਰਸਤੇ ਕਾਫੀ ਖੁੱਲ ਜਾਂਦੇ ਹਨ। ਉਹ ਜਿਹੜੇ ਹੋਰ ਰਸਤੇ ਖੋਲ੍ਹਣ ਦੀ ਜਿਹੜੀ ਗੱਲਬਾਤ ਕੀਤੀ ਗਈ ਆ, ਕਿਤੇ ਨਾ ਕਿਤੇ ਇਸ਼ਾਰਾ ਕਰ ਰਹੇ ਆ ਦੂਸਰੇ ਪਾਰਟੀਆਂ ਦੇ ਵਿੱਚ ਜਾਣ ਦੇ ਰਸਤੇ ਦੀ। ਜੇ ਗੱਲ ਕਰੀਏ ਹੁਣ ਤਾਜ਼ਾ ਮਾਮਲੇ ਦੀ, ਤਾਜ਼ਾ ਮਾਮਲੇ ਦੇ ਵਿੱਚ ਅਸੀਂ ਉਹਨਾਂ ਦੇ ਘਰ ਗਏ, ਉਹਨਾਂ ਦੇ ਜਿਹੜੇ ਸੰਗੀ ਸਾਥੀ ਨੇ, ਸਹਿਯੋਗੀ ਨੇ, ਕਲੋਜ਼ ਦੇ ਨੇ, ਸੂਤਰ ਨੇ ਸਾਡੇ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ। ਉਹਨਾਂ ਦਾ ਮੁਤਾਬਕ ਇਹ ਹੈ ਕਿ ਹੁਣ ਜਿਹੜੇ vijay sampla ਜੀ ਹੈ, ਅਗਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਪਾਰਟੀ ਨੇ ਕੋਈ ਅੱਛਾ ਭਰੋਸਾ ਨਹੀਂ ਦਿੱਤਾ ਜਾਂ ਕੋਈ ਹੋਰ ਜਗ੍ਹਾ ਤੋਂ ਨਹੀਂ ਉਮੀਦਵਾਰੀ ਤੌਰ ਤੇ ਉਤਾਰਿਆ ਜਾਂ ਕਿਸੇ ਤਰ੍ਹਾਂ, ਤੇ ਉਹ ਹੋ ਸਕਦਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਵੱਲ ਨੂੰ ਮੁੱਖ ਕਰ ਸਕਦੇ ਹਨ ਔਰ ਹੁਸ਼ਿਆਰਪੁਰ ਤੋਂ ਜਿਹੜੀ ਉਹ ਸੀਟ ਦੀ ਦਾਅਵੇਦਾਰੀ ਉਹ ਪੇਸ਼ ਕਰ ਸਕਦੇ ਹਨ ਕਾਂਗਰਸ ਦੇ ਉਮੀਦਵਾਰ ਦੇ ਤੌਰ ਤੇ, ਲੋਕ ਸਭਾ ਉਮੀਦਵਾਰ ਹੁਸ਼ਿਆਰਪੁਰ ਦੇ ਤੌਰ ਤੇ। ਇਹ ਵੀ ਚਰਚਾ ਦੇ ਵਿੱਚ ਆ ਰਿਹਾ ਹੈ। ਹਾਂਜੀ।
ਬਿਲਕੁਲ ਸੁਨੀਲ ਜੀ, ਅਗਰ ਮੈਂ vijay sampla ਦੇ ਸੋਸ਼ਲ ਮੀਡੀਆ ਦੀ ਗੱਲ ਕਰਾਂ ਤਾਂ ਉੱਥੋਂ ਉਹਨਾਂ ਨੇ ਲਿਖਿਆ ਕਿ एक रास्ता बंद होता है, भगवान और कई रास्ते खोल देता है। मेरे लिए भी भगवान ने कोई रास्ता ज़रूर निर्धारित किया होगा। मेरा साथ देने वाले सभी साथियों का बहुत बहुत धन्यवाद। ਤੇ ਮੋਦੀ ਕਾ ਪਰਿਵਾਰ ਵੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੋਂ ਹਟਾ ਦਿੱਤਾ। ਤੇ ਕੀ ਲੱਗਦਾ ਹੈ, ਪਾਰਟੀ ਉਹਨਾਂ ਨੂੰ ਮਨਾਵੇਗੀ ਜਾਂ ਕਿਸੇ ਹੋਰ ਪਾਰਟੀ ਦਾ ਰੁਖ vijay sampla ਕਰਨਗੇ, ਕਿਉਂਕਿ ਉਹਨਾਂ ਦੇ ਜੋ ਸਟੇਟਸ ਹੈ ਕਾਫੀ ਕੁਝ ਕਹਿ ਰਿਹਾ ਹੈ?
ਕਿਉਂਕਿ vijay sampla ਇੱਕ ਬੜੇ ਜਿਹੜੇ ਚਿਹਰੇ ਨੇ, ਬੜੇ ਨੇਤਾ ਨੇ, ਕਾਫੀ ਬੜੇ ਅਹੁਦਿਆਂ ਦੇ ਉੱਤੇ, ਕਿਉਂਕਿ ਉਹਨਾਂ ਨੇ ਜਿਹੜੀ ਸ਼ੁਰੂਆਤ ਕੀਤੀ ਸੀ ਸਰਪੰਚੀ ਤੋਂ ਕੀਤੀ ਸੀ ਔਰ ਪਹਿਲੀ ਵਾਰੀ ਹੁਸ਼ਿਆਰਪੁਰ ਦੇ ਵਿੱਚ ਇਹ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਜਿੱਤਣਾ ਬਹੁਤ ਆਸਾਨ ਕਹਿ ਸਕਦੇ ਹਾਂ, ਬਹੁਤ ਆਸਾਨ ਤਾਂ ਨਹੀਂ, ਮਤਲਬ ਆਸਾਨ ਕਹਿ ਸਕਦੇ ਹਾਂ, ਔਰ ਦੂਸਰੀ ਜਗ੍ਹਾ ਤੇ ਆ ਕੇ ਨਵੇਂ ਬੰਦੇ ਨੇ ਆਪਣਾ ਨਾਮ ਬਣਾਉਣਾ ਔਰ ਇੱਕ ਪੁਰਾਣੇ ਅੱਛੇ ਲੀਡਰ ਜੋ ਕਿ ਸੰਤੋਸ਼ ਚੌਧਰੀ ਜੀ ਪੁਰਾਣੇ ਕਾਂਗਰਸੀ ਲੀਡਰ ਸੀਗੇ, ਉਹਨਾਂ ਨੂੰ ਹਰਾ ਕੇ ਇਹਨਾਂ ਨੇ ਇੱਥੇ ਲੋਕ ਸਭਾ ਸੀਟ ਜਿਹੜੀ 2014 ਦੇ ਵਿੱਚ ਜਿੱਤੀ ਸੀ, ਅੱਛੀ ਬੜ੍ਹਤ ਬਣਾਈ ਸੀਗੀ, ਜਦ ਕਿ ਕਿਆਸ ਲਗਾਏ ਜਾ ਰਹੇ ਸਨ ਵੀ ਇਹਨਾਂ ਕੋਲੋਂ ਇਹ ਸੀਟ ਨਹੀਂ ਨਿਕਲੇਗੀ, ਕਿਉਂਕਿ ਪਹਿਲਾਂ ਕਾਂਗਰਸ ਦਾ ਇੱਥੇ ਗੜ੍ਹ ਰਿਹਾ, ਉਸ ਤੋਂ ਬਾਅਦ ਹੀ ਜਿਹੜਾ ਬੀਜੇਪੀ ਨੇ ਆਪਣਾ ਇੱਥੇ ਹੋਲਡ ਬਣਾਇਆ। ਔਰ ਬੀਜੇਪੀ ਨੂੰ ਜਦੋਂ ਇਹਨਾਂ ਨੇ ਦੂਸਰੀ ਵਾਰੀ ਬੀਜੇਪੀ ਨੇ ਇਹਨਾਂ ਨੂੰ ਐਜ਼ ਏ ਉਮੀਦਵਾਰ ਫੀਲਡ ਦੇ ਵਿੱਚ ਨਹੀਂ ਉਤਾਰਿਆ ਤਾਂ ਕਿਤੇ ਨਿਰਾਸ਼ਾ ਮਿਲੀ। ਉਸ ਤੋਂ ਬਾਅਦ ਪਾਰਟੀ ਨੂੰ ਲੱਗਿਆ ਵੀ ਇਹ ਵੱਡਾ ਚਿਹਰਾ ਹੈ, ਇਸ ਨੂੰ ਜਿਹੜਾ ਹੱਥੋਂ ਗਵਾਉਣਾ ਜਿਹੜਾ ਆ ਉਹ ਪਾਰਟੀ ਲਈ ਜਿਹੜਾ ਨੁਕਸਾਨਦਾਈ ਹੋ ਸਕਦਾ ਹੈ, ਔਰ ਉਹਨਾਂ ਨੇ ਇਹਨਾਂ ਨੂੰ ਐਜ਼ ਏ ਚੇਅਰਮੈਨ ਜਿਹੜੇ ਐਸਸੀ ਕਮਿਸ਼ਨ ਦੇ ਰਾਸ਼ਟਰੀ ਚੇਅਰਮੈਨ ਦੇ ਪਦ ਤੇ ਇਹਨਾਂ ਨੂੰ ਬਿਠਾਇਆ ਤੇ ਪਿਛਲੀ ਵਾਰ ਇਹਨਾਂ ਨੂੰ ਪੰਜਾਬ ਦੇ ਜਿਹੜੇ ਸੀਗੇ ਇਹਨਾਂ ਨੂੰ ਅਧਿਅਕਸ਼ ਵੀ ਬੀਜੇਪੀ ਦਾ ਬਣਾਇਆ ਸੀ। ਪਰ ਹੁਣ ਇਸ ਵਾਰ ਕਾਫੀ ਜ਼ਿਆਦਾ ਨਿਰਾਸ਼ਾ 'ਚ, ਜ਼ਿਆਦਾ ਨਿਰਾਸ਼ਾ ਦਾ ਕਾਰਨ ਇਹ ਹੈ ਕਿ ਬਾਰ-ਬਾਰ ਪਾਰਟੀ ਇਹਨਾਂ ਦੇ ਵੱਲ ਨੂੰ ਧਿਆਨ ਨਹੀਂ ਦੇ ਰਹੀ, ਇਗਨੋਰ ਕੀਤਾ ਜਾ ਰਿਹਾ ਹੈ। ਇਹਨਾਂ ਨੇ ਇੱਥੇ ਤੱਕ ਵੀ ਕੀਤਾ ਸੀ ਵੀ ਪਿਛਲੀ ਵਾਰ ਜਿਹੜਾ ਵਿਧਾਨ ਸਭਾ ਦੇ ਵਿੱਚ ਖੁਦ ਵੀ ਇਹ ਆਪਣਾ ਨਾਮ ਜਿਹੜਾ ਇਹਨਾਂ ਨੇ ਦਰਜ ਕਰਵਾਇਆ ਸੀ ਉਮੀਦਵਾਰ ਦੇ ਤੌਰ ਤੇ, ਆਪਣੇ ਬੇਟੇ ਦਾ ਵੀ, ਆਪਣੇ ਭਤੀਜੇ ਦਾ ਵੀ, ਲੇਕਿਨ ਕਿਸੇ ਤੇ ਵੀ ਪਾਰਟੀ ਨੇ ਭਰੋਸਾ ਨਹੀਂ ਜਤਾਇਆ, ਜਿਸ ਨੂੰ ਲੈ ਕੇ ਹਾਂਜੀ ਉਹ ਹਤਾਸ਼ ਨੇ।
ਪਰ ਬਿਲਕੁਲ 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 ਸੁਨੀਲ ਜੀ, ਕੀ ਹੁਣ vijay sampla Hoshiarpur ਚ ਮੌਜੂਦ ਨੇ ਜਾਂ ਚੰਡੀਗੜ੍ਹ ਜਾਂ ਦਿੱਲੀ ਪਹੁੰਚ ਗਏ ਨੇ, ਕਿੱਥੇ ਨੇ ਉਹ ਤੇ ਕੀ ਪਾਰਟੀ ਬਦਲ ਸਕਦੇ ਨੇ?
ਬਿਲਕੁਲ ਜੀ ਬਿਲਕੁਲ, ਘਰ ਦੇ ਵਿੱਚ ਜਿਹੜਾ ਬਿਲਕੁਲ ਸਨਾਟਾ ਹੈ, ਕੁਛ ਬਈ ਕੋਈ ਬੋਲਣ ਲਈ ਸਿਰਫ ਕਾਨਾਫੂਸੀ ਜਿਹੜੀ ਚੱਲ ਰਹੀ ਹੈ, ਕੈਮਰੇ ਤੇ ਬੋਲਣਾ ਹੀ ਨਹੀਂ। ਅਸੀਂ ਵੀ ਜਿਹੜੀ ਗੱਲਬਾਤ ਕੀਤੀ ਹੈ ਉਹਨਾਂ ਦੇ ਸਾਥੀਆਂ ਦੇ ਨਾਲ, ਉਹਦੇ ਮੁਤਾਬਕ ਜਿਹੜੇ ਹੁਣ ਇਸ ਵੇਲੇ ਚੰਡੀਗੜ੍ਹ ਬੈਠੇ ਨੇ, ਕਿਉਂਕਿ ਉਹ ਕਾਂਗਰਸ ਦੇ ਜਿਹੜੇ ਹਾਈ ਕਮਾਂਡ ਹੈ ਉਹਨਾਂ ਨਾਲ ਗੱਲਬਾਤ ਜਿਹੜੀ ਚੱਲ ਰਹੀ ਹੈ, ਮੁਤਾਬਕ ਜਿਹੜੇ ਕਾਂਗਰਸ ਦੇ ਜਿਹੜੇ ਉੱਚ ਅਹੁਦੇਦਾਰ ਨੇ, ਚਾਹੇ ਰਾਜਾ ਵੜਿੰਗ ਨੇ, ਚਾਹੇ ਹੋਰ ਇਹਨਾਂ ਦੇ ਆਗੂ ਨੇ, ਉਹ ਇਸ ਵੇਲੇ ਸੰਗਰੂਰ ਦੇ ਵਿੱਚ ਨੇ। ਪਰ ਕਿਤੇ ਨਾ ਕਿਤੇ ਇਹ ਗੱਲਬਾਤ ਇਹਨਾਂ ਦੀ ਚੱਲ ਰਹੀ ਹੈ ਵਿਜੇ ਔਰ ਸਾਂਪਲਾ ਔਰ ਕਾਂਗਰਸ ਦੀ ਹੈ। ਸੂਤਰਾਂ ਦੇ ਮੁਤਾਬਕ ਉਹਨਾਂ ਦਾ ਮੰਨਣਾ ਹੈ ਕਿ ਜਿਹੜਾ ਹੁਸ਼ਿਆਰਪੁਰ ਤੋਂ ਇਹ ਲੋਕ ਸਭਾ ਉਮੀਦਵਾਰ ਦੇ ਤੌਰ ਤੇ ਆਪਣੀ ਮੰਗ ਕਰ ਰਹੇ ਨੇ, ਸੀਟ ਦੀ ਮੰਗ ਕਰ ਰਹੇ ਨੇ ਹੁਸ਼ਿਆਰਪੁਰ, ਅਗਰ ਕਾਂਗਰਸ ਹਾਮੀ ਭਰ ਦਿੰਦੀ ਹੈ ਤੇ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਸ਼ਿਆਰਪੁਰ ਤੋਂ ਜਿਹੜੇ ਨੇ ਇਹ vijay sampla ਜੀ ਪਹਿਲਾਂ ਬੀਜੇਪੀ ਦੇ ਸੀ, ਹੁਣ ਕਾਂਗਰਸ ਦੇ ਜਿਹੜੇ ਉਮੀਦਵਾਰ ਜਿਹੜੇ ਆ ਲੋਕ ਸਭਾ ਦੇ ਇੱਥੋਂ ਐਲਾਨੇ ਜਾ ਸਕਦੇ ਹਨ ਔਰ ਟੱਕਰ ਜਿਹੜੀ ਬਰਾਬਰ ਦੀ ਹੋ ਸਕਦੀ ਹੈ।
ਬਿਲਕੁਲ ਸੁਨੀਲ ਜੀ, ਅਸੀਂ ਦੇਖ ਰਹੇ ਹਾਂ ਕਿ ਟਿਕਟ ਦੀ ਭਾਲ 'ਚ ਮਤਲਬ ਇੱਕ ਹੱਥ ਪੈਰ ਮਾਰੇ ਜਾ ਰਹੇ ਨੇ vijay sampla ਵੱਲੋਂ ਕਿ ਕਿਸੇ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਦੇ ਦਿੱਤੀ ਜਾਏ, ਜੋ ਅਜੇ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਕੋਈ ਵੀ ਕੈਮਰੇ ਤੇ ਨਹੀਂ ਬੋਲ ਰਿਹਾ ਤੇ ਕੋਈ ਵੀ ਇਸ ਚੀਜ਼ ਨੂੰ ਕਨਫਰਮ ਨਹੀਂ ਕਰ ਰਿਹਾ, ਲੇਕਿਨ ਫਿਰ ਵੀ ਜੋ ਚੀਜ਼ਾਂ ਸਾਹਮਣੇ ਆ ਰਹੀਆਂ ਨੇ, vijay sampla ਦੀ ਗੱਲ ਕਰੀਏ ਤੇ ਕਿੰਨੇ ਉਹ ਮਜ਼ਬੂਤ ਉਮੀਦਵਾਰ ਨੇ ਹੁਸ਼ਿਆਰਪੁਰ ਤੋਂ? ਅਗਰ ਕੋਈ ਵੀ ਕਿਸੇ ਵੀ ਪਾਰਟੀ ਵੱਲੋਂ ਆਉਂਦੇ ਨੇ ਕਿ ਲੋਕ ਉਹਨਾਂ ਦਾ ਸਾਥ ਦੇਣਗੇ, ਕਿ ਇੱਕ ਮਜ਼ਬੂਤ ਉਮੀਦਵਾਰ ਦੇ ਤੌਰ ਤੇ ਉੱਭਰਨਗੇ vijay sampla?
ਬਿਲਕੁਲ ਜੀ ਬਿਲਕੁਲ, ਕਿਉਂਕਿ ਸਾਂਪਲਾ ਜੀ ਨੇ ਉਸ ਵੇਲੇ ਵੀ ਜਿੱਤ ਹਾਸਲ ਕੀਤੀ ਸੀ ਜਦੋਂ ਉਹ ਆਏ ਸੀ ਤੇ ਇੱਥੇ ਦੋ ਧੜੇ ਸਨ, ਕਿਉਂਕਿ ਇੱਕ ਤੀਕਸ਼ਣ ਸੂਦ ਧੜਾ ਸੀ ਔਰ ਇੱਕ ਅਵਿਨਾਸ਼ ਰਾਏ ਖੰਨਾ ਧੜਾ ਸੀ। ਅਵਿਨਾਸ਼ ਰਾਏ ਖੰਨਾ ਜੀ ਦੇ ਧੜੇ ਦੇ vijay sampla ਜੀ ਨੂੰ ਜਿਹੜਾ ਇਹ ਮਨਾਇਆ ਜਾ ਰਿਹਾ ਸੀਗਾ ਵੀ ਇਹ ਅਵਿਨਾਸ਼ ਰਾਏ ਖੰਨਾ ਜੀ ਦੇ ਧੜੇ ਦੇ ਧੜੇਬੰਦੀ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਵੀ ਤੀਕਸ਼ਣ ਸੂਦ ਜਿਹੜੇ ਨੇ ਜਾਂ ਉਹਨਾਂ ਦੇ ਸਾਥੀ ਨੇ ਇਹਨਾਂ ਦੇ ਨਾਲ ਚੱਲਣ, ਵਿਰੋਧਤਾ ਦੇ ਬਾਵਜੂਦ ਇਹਨਾਂ ਨੇ ਜਿੱਤ ਹਾਸਲ ਕੀਤੀ ਸੀ। ਪਰ ਕੁਝ ਗਤੀਵਿਧੀਆਂ ਇਦਾਂ ਦੀਆਂ ਰਹੀਆਂ ਕਿ ਬਾਅਦ ਚੋਂ ਦੀ ਜਿਹੜਾ ਅਵਿਨਾਸ਼ ਰਾਏ ਖੰਨਾ ਜੀ ਦੇ ਨਾਲ ਵੀ ਇਹਨਾਂ ਦੀ ਖਟਾਪਟੀ ਹੋ ਗਈ ਔਰ ਇਹ ਤਿੰਨ ਧੜੇ ਬਣ ਗਏ। ਤਿੰਨ ਧੜੇ, ਇੱਕ ਤੀਕਸ਼ਣ ਸੂਦ ਧੜਾ, ਇੱਕ ਅਵਿਨਾਸ਼ ਰਾਏ ਖੰਨਾ ਔਰ ਇੱਕ vijay sampla ਜੀ। ਉਸ ਤੋਂ ਬਾਅਦ ਖੰਨਾ ਗਰੁੱਪ ਜਿਹੜਾ ਹੈ ਉਹ ਤੀਕਸ਼ਣ ਸੂਦ ਜੀ ਦੇ ਨਾਲ ਜਾ ਕੇ ਰਲ ਗਿਆ ਔਰ ਜਿਹੜੀ ਇਹਨਾਂ ਦੀ ਜਿਹੜੀ ਆ ਉੱਪਰ ਤੱਕ ਜਿਹੜੀ ਆਵਾਜ਼ ਆ ਕਿਤੇ ਨਾ ਕਿਤੇ ਦਬਦੀ ਨਜ਼ਰ ਆਈ ਔਰ ਕਾਫੀ ਜਿਹੜੇ ਲੋਕ ਇਹਨਾਂ ਦੇ ਨਾਲ ਕਾਫੀ ਜੁੜੇ ਹੋਏ ਹਨ, ਪੁਰਾਣੇ ਜਿੰਨੇ ਵੀ ਭਾਜਪਾ ਦੇ ਜਾਂ ਦੂਸਰੀ ਪਾਰਟੀਆਂ ਦੇ ਲੋਕ ਨੇ ਇਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜੁੜੇ ਹੋਏ ਨੇ, ਨਾਮ ਹੈ ਇਹਨਾਂ ਦਾ ਇਸ ਇਲਾਕੇ ਦੇ ਵਿੱਚ। ਅਗਰ ਇਹ ਪਾਰਟੀ ਛੱਡ ਕੇ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਭਾਜਪਾ ਨੂੰ ਬਹੁਤ ਵੱਡਾ ਨੁਕਸਾਨ ਅਤੇ ਕਾਂਗਰਸ ਨੂੰ ਜਿਹੜਾ ਫਾਇਦਾ ਹੋ ਸਕਦਾ ਹੈ।
ਤੇ ਬਹੁਤ ਬਹੁਤ ਧੰਨਵਾਦ ਸੁਨੀਲ ਲਾਖਾ ਜੀ ਇਸ ਤਮਾਮ ਜਾਣਕਾਰੀ ਦੇ ਲਈ। ਸੋ ਫਿਲਹਾਲ ਅਜੇ ਸਿਰਫ ਚਰਚਾ ਹੈ ਕਿ vijay sampla ਕਿਸੇ ਹੋਰ ਪਾਰਟੀ 'ਚ ਜਾ ਸਕਦੇ ਨੇ, ਅਸੀਂ ਇਸ ਚੀਜ਼ ਨੂੰ ਕਨਫਰਮ ਨਹੀਂ ਕਰ ਰਹੇ। ਸੂਤਰਾਂ ਦੇ ਹਵਾਲੇ ਨਾਲ ਕੁਝ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ, ਉਹਨਾਂ ਦੇ ਵਰਕਰ ਕੁਝ ਦਾਅਵਾ ਕਰ ਰਹੇ ਨੇ, ਹਾਲਾਂਕਿ ਕੈਮਰੇ ਅੱਗੇ ਨਹੀਂ, ਪਰ ਫਿਰ ਵੀ ਚਰਚਾ ਤਾਂ ਜ਼ਰੂਰ ਚੱਲ ਰਹੀ ਹੈ। vijay sampla ਦੀ ਨਾਰਾਜ਼ਗੀ ਸਾਫ਼ ਤੌਰ ਤੇ, ਖੁੱਲੇ ਤੌਰ ਤੇ ਸਾਹਮਣੇ ਆਈ ਹੈ। ਹੁਣ ਦੇਖਦੇ ਹਾਂ ਕਿ ਦਲ ਬਦਲੂਆਂ ਦੇ ਇਸ ਮੌਸਮ 'ਚ vijay sampla ਕੀ ਕਰਵਟ ਲੈਂਦੇ ਨੇ, ਕਿਸ ਪਾਸੇ ਹੋ ਜਾਂਦੇ ਨੇ ਜਾਂ ਫਿਰ ਉਹ ਬੀਜੇਪੀ ਦੇ ਨਾਲ ਹੀ ਡਟੇ ਰਹਿਣਗੇ। ਬਾਕੀ ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।